ਜੋਗੀ ਜਾ ਕੇ ਜੰਗਲਾਂ ਦੇ ਵਿੱਚ ਬੈਠਦੇ ਸੀ। ਅਸੀਂ ਘਰ ਗ੍ਰਸਤੀ ਦੇ ਵਿੱਚ ਰਹਿ ਕੇ ਮਨ ਦਾ ਜੋਗ ਕਮਾਉਣਾ ਹੈ, ਕਿਉਂਕਿ ਤਨ ਦੀ ਤਾਂ ਕੋਈ ਗੱਲ ਹੀ ਨਹੀਂ, ਪਰ ਅਸੀਂ ਤਨ ਨੂੰ ਲੈ ਲੈ ਕੇ ਜ਼ਿਆਦਾ ਗੱਲਾਂ ਕਰਦੇ ਹਾਂ, ਜ਼ਿਆਦਾ ਕਾਰਜ ਕਰਦੇ ਹਾਂ। ਮਨ ਨੂੰ ਲੈ ਕੇ ਅਸੀਂ ਅੱਜ ਤੱਕ ਕੋਈ ਨਾ ਇਹਦਾ ਵੈਦ ਲੱਭਿਆ, ਨਾ ਕੋਈ ਇਹਦਾ ਅਸੀਂ ਇਲਾਜ ਲੱਭਿਆ। ਦੁਖੀ ਪਰੇਸ਼ਾਨ ਅਸੀਂ ਸਾਰੇ ਮਨਾਂ ਤੋਂ ਹੀ ਹਾਂ। ਹੁਣ ਜੋ ਇੱਕ ਗੁਰਮੁਖ ਹੁੰਦਾ, ਸੰਤ ਹੁੰਦਾ, ਜਿਸ ਨੂੰ ਪ੍ਰਕਾਸ਼ ਦੇ ਦਰਸ਼ਨ ਹੁੰਦੇ ਹੋਣ, ਜੋ ਪ੍ਰਕਾਸ਼ ਦੇ ਵਿੱਚ ਸਮਾਇਆ ਹੋਵੇ, ਉਹ ਆਪਾਂ ਨੂੰ ਦੁਨਿਆਵੀ ਜਿਵੇਂ ਆਪਾਂ ਪੈਂਟ ਸ਼ਰਟ ਪਾ ਲੈਂਦੇ ਹਾਂ, ਟੀ ਸ਼ਰਟ ਪਾ ਲੈਂਦੇ ਹਾਂ, ਕੈਪਰੀ ਪਾ ਲੈਂਦੇ ਹਾਂ, ਉਹਦੇ ਵਿੱਚ ਵੀ ਆਪਾਂ ਨੂੰ ਮਿਲ ਸਕਦਾ ਹੈ। ਜ਼ਰੂਰੀ ਨਹੀਂ ਕਿ ਉਹ ਸੰਤਾਂ ਵਾਲੇ ਭਗਵੇਂ ਕੱਪੜੇ ਪਾਏ ਹੋਣ ਤਾਂ ਹੀ ਸਾਨੂੰ ਉਹ ਸੰਤ ਦੇ ਦਰਸ਼ਨ ਹੋਣਗੇ ਜਾਂ ਉਸ ਦੀ ਮਨ ਦੀ ਅਵਸਥਾ ਹੋਵੇਗੀ। ਇਹ ਸਾਰਾ ਜੋ ਹੈ ਇਹ ਮਨ ਦਾ ਖੇਡ ਹੈ। ਤੇ ਅਸੀਂ ਅੱਜ ਤੱਕ ਜੋ ਵੀ ਵੇਖਿਆ ਉਹ ਕੀ ਵੇਖਿਆ? ਬਾਹਰੀ ਪਹਿਰਾਵਾ। ਅੰਦਰਲੇ ਮਨ ਦੀ ਕੀ ਅਵਸਥਾ ਹੈ ਉਹ ਅੱਜ ਤੱਕ ਅਸੀਂ ਕਿਸੇ ਦੀ ਵੇਖੀ ਨਹੀਂ। ਅਸੀਂ ਬਾਹਰੀ ਪਹਿਰਾਵਿਆਂ ਤੋਂ ਹੀ ਬਾਬਾ ਜੀ ਬਾਬਾ ਜੀ ਕਹੀ ਜਾਂਦੇ ਹਾਂ, ਮੱਥੇ ਟੇਕੀ ਜਾਂਦੇ ਹਾਂ, ਉਹਨਾਂ ਦੇ ਤਨ ਦੀ ਸੇਵਾ ਤੇ ਲੱਗ ਜਾਂਦੇ ਹਾਂ। ਨਾ ਅੱਗੋਂ ਉਹਨਾਂ ਨੇ ਕੋਈ ਉਪਦੇਸ਼ ਦਿੱਤਾ ਕਿ ਭਾਈ ਸੂਖਮ ਨੂੰ ਮਿਲਣਾ ਹੈ, ਮਨ ਵੀ ਸੂਖਮ, ਅਕਾਲ ਪੁਰਖ ਵੀ ਸੂਖਮ, ਇਹਨਾਂ ਦੀ ਸੇਵਾ ਕਰਨੀ ਹੈ, ਤਨਾਂ ਦੇ ਵਿੱਚ ਕੀ ਰੱਖਿਆ ਹੈ। ਆਪਾਂ ਤਾਂ ਹਮੇਸ਼ਾ ਉਹਨਾਂ ਨੂੰ ਹੀ ਨਮਸਕਾਰ ਕੀਤੀ ਆ ਜਿਨ੍ਹਾਂ ਨੇ ਲੰਬਾ ਲੰਬਾ ਚੋਲੇ ਪਾਏ ਆ, ਹੱਥ ਦੇ ਵਿੱਚ ਮਾਲਾ ਫੜੀ ਆ, ਤੇ ਇਹ ਸੰਤ ਨੇ। ਹੁਣ ਆਪਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਜੋ ਸੰਤ ਬਣਨਾ ਹੈ ਉਹ ਮਨ ਨੇ ਬਣਨਾ ਹੈ। ਸਾਧੂ, ਭਗਤ, ਸੰਤ ਜਨ, ਬ੍ਰਹਮ ਗਿਆਨੀ, ਗੁਰਮੁਖ, ਇਹ ਮਨ ਦੀਆਂ ਅਵਸਥਾਵਾਂ ਨੇ। ਹੁਣ ਇੱਕ ਜੀਵ ਸੰਤ, ਭਗਤ, ਬ੍ਰਹਮ ਗਿਆਨੀ ਕਦੋਂ ਬਣਦਾ ਆ? ਸਾਡੇ ਮਨ ਨੂੰ ਇੱਕ ਸੰਤ ਦੀ ਪਦਵੀ ਜੋ ਹੈ ਉਹ ਕਦੋਂ ਮਿਲਦੀ ਹੈ? ਜਦੋਂ ਸਿਮਰਨ ਕਰਦੇ ਕਰਦੇ ਉਹ ਪਰਮਾਤਮਾ ਦੀ ਯਾਦ ਦੇ ਵਿੱਚ ਰਹਿੰਦੇ ਰਹਿੰਦੇ ਚੌਵੀ ਘੰਟੇ ਜਦੋਂ ਸਾਡਾ ਸਿਮਰਨ ਚੱਲ ਜਾਂਦਾ, ਫਿਰ ਅਸੀਂ ਪਰਮਾਤਮਾ ਦੀ ਯਾਦ ਵਿੱਚ ਰਹਿੰਦੇ ਹਾਂ। ਜਦੋਂ ਯਾਦ ਵਿੱਚ ਰਹਿੰਦੇ ਹਾਂ ਫਿਰ ਅਸੀਂ ਧਿਆਨ ਦੇ ਵਿੱਚ ਜ਼ਿਆਦਾ ਰਹਿੰਦੇ ਹਾਂ। ਬਾਹਰੀ ਦੁਨਿਆਵੀ ਜੋ ਜਿੰਨੇ ਵੀ ਰਿਸ਼ਤੇ ਨੇ, ਕੰਮ ਨੇ, ਉੱਧਰ ਸਾਡਾ ਧਿਆਨ ਘੱਟ ਜਾਂਦਾ। ਤੇ ਜਦੋਂ ਸਾਡੇ ਅੰਦਰ ਅਨਹਦ ਸ਼ਬਦ ਉਹ ਨਾਮ ਪ੍ਰਗਟ ਹੋ ਜਾਂਦਾ, ਤੇ ਜਦੋਂ ਚੌਵੀ ਘੰਟੇ ਹਰ ਸਮੇਂ ਵਾਸਤੇ ਉਸ ਨਾਮ ਦਾ ਪ੍ਰਵਾਹ ਸਾਡੇ ਅੰਦਰ ਚੱਲ ਪੈਂਦਾ, ਉਸ ਦਿਨ ਸਾਡੇ ਮਨ ਨੂੰ ਸੰਤ ਦੀ ਪਦਵੀ ਮਿਲਦੀ ਆ। ਇਹ ਕਿਰਪਾ ਮਾਲਕ ਕਰਦੇ ਨੇ। ਇਸ ਤੋਂ ਅੱਗੇ ਜੇ ਕੋਈ ਜੀਵ ਇਸੇ ਨਾਮ ਦੇ ਵਿੱਚ ਹਰ ਸਮੇਂ, ਇੱਕ ਤਾਂ ਉਸ ਨੂੰ ਆਪਾਂ ਸੁਣਨਾ ਹੈ, ਸੇਵਾ ਕਰਨੀ ਹੈ, ਇੱਕ ਕੋਈ ਜੇ ਕੋਈ ਜੀਵ ਉਸ ਨਾਮ ਦੇ ਵਿੱਚ ਸਮਾਉਣਾ ਸਿੱਖ ਜਾਵੇ, ਘਰ ਦੇ ਵਿੱਚ ਆਉਣਾ ਜਾਣਾ ਬਣਾ ਲੈਂਦਾ। ਜਦੋਂ ਉਸ ਦਾ ਮਨ ਹੋਵੇ ਉਹ ਘਰੇ ਚਲਾ ਗਿਆ ਵਾਪਸ ਤੇ ਉਧਰੋਂ ਇੱਧਰ ਲੋਕ ਦੇ ਵਿੱਚ ਆ ਗਿਆ। ਥੋੜ੍ਹੀ ਦੇਰ ਉਸ ਜੀਵ ਨੇ ਪਿਆਰ ਦੇ ਨਾਲ ਪਹਿਲਾਂ ਸਿਮਰਨ ਕੀਤਾ, ਫਿਰ ਨਾਮ ਨੂੰ ਸੁਣਿਆ ਤੇ ਇਸ ਤਨ ਨੂੰ ਛੱਡ ਕੇ ਚਲਾ ਗਿਆ, ਅੱਗੇ ਨਿਕਲ ਗਿਆ। ਜੋ ਜੀਵ ਆਪਣੀ ਮਰਜ਼ੀ ਦੇ ਨਾਲ ਆਉਣਾ ਜਾਣਾ ਬਣਾ ਲਵੇ, ਉਸ ਜੀਵ ਨੂੰ ਸਾਧੂ ਦੀ ਪਦਵੀ ਮਿਲ ਜਾਂਦੀ ਹੈ। ਤੇ ਇੱਕ ਭਗਤ ਦੀ ਜੋ ਪਦਵੀ ਮਿਲਦੀ ਹੈ ਉਹ ਉਦੋਂ ਮਿਲਦੀ ਹੈ ਜਦੋਂ ਕੋਈ ਜੀਵ ਇੱਥੋਂ ਨਿਕਲ ਕੇ ਆਪਣੇ ਘਰ ਜਾ ਕੇ ਉੱਥੇ ਜਾ ਕੇ ਆਸਣ ਲਾ ਲੈਂਦਾ ਹੈ। ਇਸੇ ਤਰ੍ਹਾਂ ਹੁਣ ਜਦੋਂ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਸਹਾਰਾ ਲੈਂਦੇ ਹਾਂ, ਉਹ ਆਪਾਂ ਕਿਉਂ ਜਾਪ ਕਰਦੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ। ਜੋ ਸਾਡਾ ਮਨ ਵਿਚਾਰਾਂ ਦੇ ਵਿੱਚ ਖਿੰਡਿਆ ਹੈ, ਉਸ ਨੂੰ ਇਕਾਗਰ ਕਰਨ ਵਾਸਤੇ ਇਹ ਗੁਰਮੰਤਰ ਹੈ। ਇਸ ਦਾ ਜਾਪ ਨਿਰੰਤਰ ਸਾਡੇ ਅੰਦਰ ਚੱਲਣਾ ਚਾਹੀਦਾ ਹੈ, ਹਰ ਸਮੇਂ ਚੌਵੀ ਘੰਟੇ। ਤੇ ਚੌਵੀ ਘੰਟੇ ਇਹ ਸਿਮਰਨ ਚੱਲਣ ਤੋਂ ਪਹਿਲਾਂ ਮਾਲਕ ਸਾਡੇ ਕੋਲੋਂ ਮਿਹਨਤ ਕਰਵਾਉਂਦੇ ਨੇ। ਦਿਨ ਦੇ ਸਮੇਂ ਆਪਾਂ ਇਸ ਦੁਨੀਆ ਤੋਂ ਵਿਰਾਗ ਪਾ ਲੈਂਦੇ ਹਾਂ। ਕਦੀ ਕਦੀ ਆਪਾਂ ਨੂੰ ਇਹ ਜੋ ਦੁਨੀਆ ਹੈ ਚੰਗੀ ਨਹੀਂ ਲੱਗਦੀ, ਮਾਲਕ ਦੀ ਯਾਦ ਆਉਂਦੀ ਹੈ। ਫਿਰ ਮਾਲਕ ਆਪਣੇ ਕੋਲੋਂ ਇਹ ਮਿਹਨਤ ਕਰਵਾ ਲੈਂਦੇ ਨੇ, ਜਾਪ ਕਰਵਾ ਲੈਂਦੇ ਨੇ, ਆਪਾਂ ਨੂੰ ਸੰਗਤ ਬਖਸ਼ ਦਿੰਦੇ ਨੇ, ਕੋਈ ਸੱਜਣ ਮਿੱਤਰ ਬਖਸ਼ ਦਿੰਦੇ ਨੇ ਜੋ ਨਾਮ ਸਿਮਰਨ ਕਰਦਾ ਹੈ ਤੇ ਉਹ ਆਪਾਂ ਨੂੰ ਵੀ ਨਾਲ ਲਾਉਂਦਾ ਹੈ। ਸਭ ਮਾਲਕ ਦੀ ਖੇਡ ਹੈ, ਕਿਹਨੂੰ ਕਦੋਂ ਲਾਉਣਾ ਇਹ ਮਾਲਕ ਜਾਣਦੇ ਨੇ। ਇਸ ਤਰ੍ਹਾਂ ਮਾਲਕ ਇਹ ਜਾਪ ਕਰਵਾਉਂਦੇ ਨੇ, ਫਿਰ ਚੌਵੀ ਘੰਟੇ ਚਲਾਉਂਦੇ ਨੇ ਤਾਂ ਜੋ ਸੁਰਤੀ ਇੱਧਰ ਤ੍ਰੈਗੁਣ ਮਾਇਆ ਦੇ ਵਿੱਚ ਫਸੇ ਨਾ, ਉਧਰ ਕਨੈਕਸ਼ਨ ਜੁੜਿਆ ਰਵੇ, ਕਿਤੇ ਨਾ ਕਿਤੇ ਕਨੈਕਸ਼ਨ ਜੁੜਿਆ ਰਵੇ। ਦਿਨ ਦੇ ਸਮੇਂ ਅਭਿਆਸੀ ਜਦੋਂ ਇੱਧਰ ਕਾਰੋਬਾਰ ਵੀ ਆਪਣਾ ਕਰਦਾ ਹੈ, ਮੰਨ ਲਓ ਆਪਾਂ ਗੱਡੀ ਚਲਾਉਂਦੇ ਹਾਂ, ਫਿਰ ਵੀ ਰਸਨਾ ਤੇ ਅੰਦਰ ਆਟੋਮੈਟਿਕ ਚੱਲੀ ਜਾਂਦਾ। ਬੀਬੀਆਂ ਭੈਣਾਂ ਘਰ ਦੇ ਵਿੱਚ ਰੋਟੀਆਂ ਪਕਾਉਂਦੀਆਂ ਨੇ, ਕਾਰੋਬਾਰ ਕਰਦੀਆਂ ਨੇ, ਆਪਣਾ ਕੰਮਕਾਰ ਘਰ ਦਾ ਸਫਾਈਆਂ ਕਰਦੀਆਂ ਨੇ, ਰਸਨਾ ਤੇ ਸਿਮਰਨ ਚੱਲਦਾ ਰਹਿੰਦਾ ਹੈ ਹਲਕਾ ਹਲਕਾ, ਚਾਹੇ ਸਾਡਾ ਧਿਆਨ ਨਹੀਂ ਜਾਂਦਾ ਪਰ ਫਿਰ ਵੀ ਸਿਮਰਨ ਚੱਲਦਾ ਹੈ। ਮਾਲਕ ਕਿਰਪਾ ਕਰਦੇ ਨੇ, ਚੌਵੀ ਘੰਟੇ ਸਵਾਸਾਂ ਦੇ ਨਾਲ ਸਾਡਾ ਜਾਪ ਚੱਲਦਾ ਰਹਿੰਦਾ ਹੈ। ਫਿਰ ਜਦੋਂ ਸਾਡਾ ਮਨ ਖਿਆਲਾਂ ਤੋਂ ਪਰੇ ਹੁੰਦਾ ਹੈ, ਇਹ ਜੁੜ ਜਾਂਦਾ ਹੈ ਸਿਮਰਨ ਦੇ ਨਾਲ, ਵਾਹਿਗੁਰੂ ਗੁਰਮੰਤਰ ਦੀ ਧੁਨ ਦੇ ਵਿੱਚ ਜੁੜ ਜਾਂਦਾ, ਜਿੱਥੇ ਇਸ ਨੂੰ ਅਨੰਤ ਸੁੱਖ ਆਉਂਦਾ ਹੈ, ਉਸ ਸੁੱਖ ਦਾ ਕੋਈ ਮੁੱਲ ਨਹੀਂ ਹੈ। ਤੇ ਅੱਜ ਤੱਕ ਜੇ ਅਸੀਂ ਵਾਹਿਗੁਰੂ ਗੁਰਮੰਤਰ ਦ੍ਰਿੜ ਕੀਤਾ ਵੀ ਹੈ ਤਾਂ ਕੀ ਅਸੀਂ ਉਸ ਨੂੰ ਸੁਣਿਆ ਹੈ? ਤਾਂ ਹੀ ਤਾਂ ਸਾਡੇ ਮਨ ਦੇ ਉੱਤੇ ਅਸਰ ਨਹੀਂ ਹੋਇਆ ਉਸ ਦਾ। ਜੋ ਜਾਪ ਕਰਦੇ ਕਰਦੇ ਸੁਣ ਲੈਂਦੇ ਨੇ, ਉਹਨਾਂ ਦਾ ਮਨ ਵਿਚਾਰ ਰਹਿਤ ਹੋ ਜਾਂਦਾ ਹੈ। ਉਹਨਾਂ ਦੇ ਮਨ ਦੇ ਉੱਤੇ ਖੁਮਾਰੀ ਚੜ੍ਹ ਜਾਂਦੀ ਹੈ। ਜਦੋਂ ਖੁਮਾਰੀ ਚੜ੍ਹਦੀ ਹੈ, ਇੱਧਰਲੇ ਵਿਚਾਰ ਸਾਡੇ ਉੱਤੇ ਹਾਵੀ ਨਹੀਂ ਹੁੰਦੇ, ਸਾਡੇ ਵੱਸ ਵਿੱਚ ਰਹਿੰਦੇ ਨੇ। ਤੇ ਅੱਜ ਤੱਕ ਅਸੀਂ ਵਾਹਿਗੁਰੂ ਗੁਰਮੰਤਰ ਨੂੰ ਕਿਸੇ ਢੰਗ ਦੇ ਨਾਲ, ਕਿਸੇ ਵਿਧੀ ਦੇ ਨਾਲ ਨਾ ਕੀਤਾ, ਨਾ ਸੁਣਿਆ, ਜਪਿਆ, ਊਈਂ ਉੱਠ ਕੇ ਚਲੇ ਗਏ। ਹੁਣ ਮਨ ਦੀ ਜੋ ਭਗਤੀ ਹੈ, ਇਹ ਤਾਂ ਇਸ ਤੋਂ ਅੱਗੇ ਜਾ ਕੇ ਸ਼ੁਰੂ ਹੁੰਦੀ ਹੈ। ਇਹ ਰਸਤਾ ਆਪਾਂ ਨੂੰ ਸਭ ਨੂੰ ਗੁਰਮੁਖ ਪਿਆਰੇ ਦੱਸਦੇ ਨੇ। ਸੁੰਨ ਦਾ ਖੇੜ, ਸੂਖਮ ਦਾ ਖੇੜ, ਚੌਥੇ ਪਦ ਦੀ ਭਗਤੀ। ਹੁਣ ਚੌਥੇ ਪਦ ਦੇ ਵਿੱਚ ਵੀ ਸਾਡੇ ਤਨ ਨੇ ਨਹੀਂ ਜਾਣਾ। ਜੇ ਅਸੀਂ ਕਹਿ ਲਈਏ ਕਿ ਅਸੀਂ ਆਪਣੇ ਤਨ ਸਣੇ ਚੌਥੇ ਪਦ ਵਿੱਚ ਜਾ ਕੇ ਆਸਣ ਲਾ ਲਈਏ, ਮਾਇਆ ਦੇ ਤਿੰਨ ਗੁਣਾਂ ਨੂੰ ਛੱਡਣਾ ਤੇ ਵਿਚਾਰ ਰਹਿਤ ਹੋ ਕੇ ਸੁੰਨ ਦੇ ਵਿੱਚ ਪ੍ਰਵੇਸ਼ ਕਰਨਾ, ਜਿੱਥੇ ਸਾਨੂੰ ਕੋਈ ਫੁਰਨਾ ਨਹੀਂ ਆਉਂਦਾ, ਉੱਥੇ ਸਾਡੇ ਸਿਰਫ ਮਨ ਦਾ ਆਸਣ ਲੱਗ ਸਕਦਾ ਹੈ। ਹੁਣ ਗਲਤੀ ਸਾਡੇ ਕੋਲੋਂ ਇੱਥੇ ਹੋ ਜਾਂਦੀ ਹੈ ਕਿਉਂਕਿ ਅਸੀਂ ਗੁਰਬਾਣੀ ਤੋਂ ਗਿਆਨ ਨਹੀਂ ਲਿਆ। ਵਾਹਿਗੁਰੂ ਗੁਰਮੰਤਰ ਜਪਦੇ ਸੀ, ਪਰ ਕਦੀ ਮਨ ਨੇ ਸੁਣਿਆ ਨਹੀਂ। ਸਾਨੂੰ ਇਹ ਜੋ ਖੇਡ ਚੱਲਦੀ ਹੈ, ਇਹਦੇ ਬਾਰੇ ਨਹੀਂ ਪਤਾ ਸੀ। ਹੁਣ ਵਾਹਿਗੁਰੂ ਵਾਹਿਗੁਰੂ ਬਹੁਤ ਜੀਵ ਕਰਦੇ ਨੇ, ਕਰਦੇ ਹਾਂ, ਕਰਕੇ ਉੱਠ ਜਾਂਦੇ ਹਾਂ, ਫਿਰ ਸਵੇਰ ਹੁੰਦੀ ਹੈ, ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਫਿਰ ਉੱਠ ਜਾਂਦੇ ਹਾਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਅਸੀਂ ਇਸ ਤੋਂ ਇਲਾਵਾ ਹੋਰ ਪਰਹੇਜ਼ ਕਿਹੜੇ ਕਰਨੇ ਨੇ, ਮਨ ਆਪਣੇ ਨੂੰ ਕਿਹਨਾਂ ਕਿਹਨਾਂ ਗੱਲਾਂ ਤੋਂ ਬਚਾਉਣਾ ਹੈ, ਜਿੱਥੇ ਸਾਡੇ ਮਨ ਦੇ ਉੱਤੇ ਬਹੁਤ ਜ਼ਿਆਦਾ ਮੈਲ ਚੜ੍ਹਦੀ ਹੈ। ਹੁਣ ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਸਾਡੇ ਮਨ ਨੂੰ ਵੀ ਕੋਈ ਮੈਲ ਲੱਗਦੀ ਹੈ। ਅਸੀਂ ਤਾਂ ਹਮੇਸ਼ਾ ਇਹ ਸੁਣਿਆ ਸੀ ਕਿ ਤਨ ਨੂੰ ਮੈਲ ਲੱਗਦੀ ਹੈ, ਜਦੋਂ ਕੰਮਕਾਰ ਕਰਦੇ ਹਾਂ, ਧੂੜ ਮਿੱਟੀ ਦੇ ਵਿੱਚ ਜਾਂਦੇ ਹਾਂ, ਤਾਂ ਇਸ ਨੂੰ ਆਪਾਂ ਰੋਜ਼ ਧੋ ਕੇ ਸਾਫ਼ ਕਰਦੇ ਹਾਂ। ਇਉਂ ਸਾਡੀ ਸਾਰੀ ਉਮਰ ਲੰਘ ਜਾਂਦੀ ਹੈ। ਮਨ ਦੇ ਬਾਰੇ ਗੁਰੂ ਸਾਹਿਬ ਜੀ ਗੱਲ ਕਰਦੇ ਨੇ, ਤਨ ਦੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਤੇ ਮਨ ਦੀ ਸਾਰੀ ਜ਼ਿੰਦਗੀ ਆਪਾਂ ਗੱਲ ਨਹੀਂ ਕੀਤੀ, ਤਨ ਨੂੰ ਸਾਂਭਦੇ ਰਹਿ ਗਏ। ਫਿਰ ਅਸੀਂ ਅੱਗੇ ਜੂਨਾਂ ਦੇ ਵਿੱਚ ਚਲੇ ਜਾਂਦੇ ਹਾਂ। ਆਪਾਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਜੋ ਸਾਡੀ ਮਤ ਹੈ, ਮਨ ਹੈ, ਇਸ ਦੇ ਉੱਤੇ ਮੈਲ ਲੱਗੀ ਹੈ। ਇਸ ਨੂੰ ਕਹਿੰਦੇ ਨਾਮ ਦੇ ਨਾਲ ਧੋਵੋ। ਉਹ ਨਾਮ ਦੀ ਖੁਰਾਕ ਵੈਦ ਦੇ ਕੋਲ ਪੁੱਛ ਕੇ ਇਸ ਨੂੰ ਦਿਓ ਆਪਣੇ ਮਨ ਨੂੰ, ਫਿਰ ਇਹ ਮਨ ਚਮਕੇਗਾ, ਸਾਫ਼ ਹੋਵੇਗਾ।
ਜਿਵੇਂ ਦਾ ਸਾਡਾ ਪਿਤਾ ਪ੍ਰਕਾਸ਼ ਰੂਪ ਹੈ, ਉਸੇ ਤਰ੍ਹਾਂ ਦਾ ਮਨ ਸਾਡਾ ਹੋ ਜਾਵੇਗਾ। ਹੁਣ ਅਸੀਂ ਨਾਮ ਦੇ ਨਾਲ ਕਿਵੇਂ ਆਪਣੇ ਮਨ ਨੂੰ ਧੋਣਾ ਹੈ? ਪਹਿਲਾਂ ਵਾਹਿਗੁਰੂ ਗੁਰੂ ਮੰਤਰ ਨੂੰ ਦ੍ਰਿੜ ਕਰਨਾ ਹੈ। ਉਸ ਤੋਂ ਬਾਅਦ ਧਿਆਨ ਦੇ ਵਿੱਚ ਬੈਠਿਆਂ ਤੇ ਅਸੀਂ ਅਨਹਦ ਸ਼ਬਦਾਂ ਨੂੰ ਸਰੀਰ ਨੂੰ ਬਿਲਕੁਲ ਢਿੱਲਿਆਂ ਛੱਡਦੇ ਹੋਏ, ਨਾ ਹਿਲਾਉਂਦੇ ਹੋਏ ਸਰੀਰ ਨੂੰ, ਬਸ ਉਹਨਾਂ ਸ਼ਬਦਾਂ ਦੇ ਵਿੱਚ ਧਿਆਨ ਧਰਨਾ ਹੈ। ਜਦੋਂ ਕੋਈ ਜੀਵ ਇੰਨਾ ਕੰਮ ਕਰ ਲਵੇਗਾ, ਉਹਨਾਂ ਸ਼ਬਦਾਂ ਨੂੰ ਸੁਣ ਕੇ ਉਹਨਾਂ ਦੇ ਵਿੱਚ ਧਿਆਨ ਧਰ ਲਵੇਗਾ, ਉਹਨਾਂ ਦੇ ਨਾਲ ਪਿਆਰ ਪਾਵੇਗਾ, ਹਰ ਸਮੇਂ ਉਹਨਾਂ ਸ਼ਬਦਾਂ ਨੂੰ ਯਾਦ ਰੱਖੇਗਾ, ਫਿਰ ਹੌਲੀ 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 ਮਨ ਦੇ ਉੱਤੋਂ ਉਹ ਮੈਲ ਉਤਰਨੀ ਸ਼ੁਰੂ ਹੋ ਜਾਵੇਗੀ। ਆਪਾਂ ਸਾਰਿਆਂ ਨੇ ਇਹੀ ਕਾਰਜ ਕਰਨਾ ਹੈ। ਇਸ ਕਾਰਜ ਤੋਂ ਆਪਾਂ ਪਿੱਛੇ ਨਹੀਂ ਹਟਣਾ। ਇਸੇ ਕਾਰਜ ਨੇ ਲੋਕ ਤੇ ਪਰਲੋਕ ਇਸ ਨਾਮ ਨੇ ਸਾਡੀ ਸਹਾਇਤਾ ਕਰਨੀ ਹੈ। ਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਇਹ ਨਾਮ ਬਚਾਉਂਦਾ ਹੈ ਜਮਾਂ ਦੀ ਮਾਰ ਤੋਂ, ਮੁਕਤ ਕਰਾਉਂਦਾ ਹੈ ਇਹ ਨਾਮ। ਇਹ ਨਾਮ ਮਨ ਨੂੰ ਸੁੱਖ ਦਿੰਦਾ ਹੈ, ਕਿਉਂਕਿ ਇਹ ਜੋ ਨਾਮ ਹੈ ਸਾਡੇ ਮਨ ਦੀ ਖੁਰਾਕ ਹੈ। ਮਨ ਕਾ ਤੋਸਾ ਹਰ ਨਾਮ ਹੈ। ਹਰੀ ਦਾ, ਹਰੀ ਦੇ ਮੁਖ ਦੇ ਵਿੱਚੋਂ ਜੋ ਉਹ ਆਵਾਜ਼ ਨਿਕਲ ਰਹੀ ਹੈ, ਜੇ ਸਾਡੇ ਮਨ ਨੇ ਉਹ ਆਵਾਜ਼ ਨੂੰ ਪਕੜ ਲਿਆ ਤਾਂ ਸਮਝੋ ਮਨ ਨੂੰ ਮਨ ਦੀ ਖੁਰਾਕ ਮਿਲਣੀ ਸ਼ੁਰੂ ਹੋ ਗਈ। ਜੋ ਗੁਰੂ ਸਾਹਿਬ ਜੀ ਨੇ ਸਾਨੂੰ ਕਾਰਜ ਦਿੱਤਾ ਸੀ, ਉਹ ਅਸੀਂ ਕਰਨਾ ਸ਼ੁਰੂ ਕਰ ਦਿੱਤਾ ਤੇ ਆਖਰੀ ਸਵਾਸ ਤੱਕ ਅਸੀਂ ਇਹ ਕਾਰਜ ਕਰਦੇ ਰਹਿਣਾ ਹੈ, ਮਾਲਕ ਦੀ ਉਡੀਕ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।